ਕੀ ਤੁਸੀਂ ਕਦੀ ਸੋਚਿਆ ਹੈ ਕਿ ਚਾਣਕਿਆ ਵਰਗੇ ਮਹਾਨ ਆਚਾਰਿਆ, ਜਿਨ੍ਹਾਂ ਦੀ ਬੁੱਧੀ ਤੇ ਨੀਤੀ ਅੱਜ ਦੀ ਦੁਨੀਆ ਨੂੰ ਰਾਹ ਦਿਖਾਉਂਦੀ ਹੈ, ਉਹਨਾਂ ਨੇ ਇਸਤਰੀ ਦੀ ਮਾਨਸਿਕਤਾ ਤੇ ਸੁਭਾਅ ਦੇ ਬਾਰੇ ਵਿੱਚ ਇੰਨੇ ਗਹਿਰੇ ਰਾਜ਼ ਕਿਉਂ ਦੱਸੇ? ਚਾਣਕਿਆ ਕਹਿੰਦੇ ਹਨ, ਇਸਤਰੀ ਨੂੰ ਜਿੱਤਣਾ ਹੈ ਤਾਂ ਉਸਦੇ ਦਿਲ ਨੂੰ ਛੂਹਣਾ ਹੈ ਤਾਂ ਕੇਵਲ ਧਨ ਜਾਂ ਰੂਪ ਨਾਲ ਨਹੀਂ, ਬਲਕਿ ਸਹੀ ਸ਼ਬਦਾਂ ਤੇ ਭਾਵ ਨਾਲ ਸੰਭਵ ਹੈ। ਅੱਜ ਅਸੀਂ ਗੱਲ ਕਰਾਂਗੇ ਸੱਤ ਐਸੀਆਂ ਗੱਲਾਂ ਜਿਨ੍ਹਾਂ ਨੂੰ ਅਗਰ ਤੁਸੀਂ ਕਿਸੇ ਇਸਤਰੀ ਨੂੰ ਕਹਿ ਦਿਓ ਤਾਂ ਉਸਦਾ ਦਿਲ, ਉਸਦਾ ਮਨ, ਉਸਦਾ ਪਿਆਰ ਤੁਹਾਡੇ ਪ੍ਰਤੀ ਆਕਰਸ਼ਿਤ ਹੋ ਜਾਏਗਾ। ਧਿਆਨ ਰਹੇ, ਇਹ ਸਿਰਫ ਪੁਰਸ਼ਾਂ ਦੇ ਲਈ ਨਹੀਂ ਬਲਕਿ ਹਰ ਕਿਸੇ ਦੇ ਲਈ ਉਪਯੋਗੀ ਹੈ, ਚਾਹੇ ਤੁਸੀਂ ਰਿਸ਼ਤੇ ਵਿੱਚ ਹੋਵੋ ਜਾਂ ਜੀਵਨ ਵਿੱਚ ਪਿਆਰ ਦਾ ਕੋਈ ਸੂਤਰ ਲੱਭ ਰਹੇ ਹੋਵੋ। ਚਾਣਕਿਆ ਕਹਿੰਦੇ ਹਨ, ਹਰ ਇਸਤਰੀ ਚਾਹੁੰਦੀ ਹੈ ਕਿ ਉਸਦੀ ਸੁੰਦਰਤਾ, ਉਸਦਾ ਵਿਅਕਤਿਤਵ ਤੇ ਉਸਦੀ ਮਿਹਨਤ ਨੂੰ ਤਾਰੀਫ਼ ਮਿਲੇ। ਜਦੋਂ ਤੁਸੀਂ ਕਹਿੰਦੇ ਹੋ, ਤੇਰੀ ਮੁਸਕਾਨ ਮੇਰੇ ਦਿਲ ਨੂੰ ਰੌਸ਼ਨ ਕਰਦੀ ਹੈ, ਤਾਂ ਇਹ ਸ਼ਬਦ ਸਿਰਫ ਤਾਰੀਫ਼ ਨਹੀਂ ਬਲਕਿ ਉਸਦੇ ਆਤਮ-ਸਨਮਾਨ ਨੂੰ ਸ਼ਕਤੀ ਦਿੰਦੇ ਹਨ। ਇਸਤਰੀ ਦਾ ਦਿਲ ਉਦੋਂ ਪਿਘਲਦਾ ਹੈ ਜਦੋਂ ਉਸਨੂੰ ਭਰੋਸਾ ਤੇ ਸੁਰੱਖਿਆ ਮਹਿਸੂਸ ਹੋਵੇ। ਅਗਰ ਤੁਸੀਂ ਕਹੋ, ਚਾਹੇ ਹਾਲਾਤ ਕਿਸ ਤਰ੍ਹਾਂ ਦੇ ਵੀ ਹੋਣ, ਮੈਂ ਤੇਰੇ ਨਾਲ ਹਾਂ, ਤਾਂ ਇਹ ਵਚਨ ਕਿਸੇ ਵੀ ਇਸਤਰੀ ਦੇ ਲਈ ਸਭ ਤੋਂ ਵੱਡਾ ਵਰਦਾਨ ਬਣ ਜਾਂਦੇ ਹਨ। ਚਾਣਕਿਆ ਨੀਤੀ ਕਹਿੰਦੀ ਹੈ ਕਿ ਇਸਤਰੀ ਦੀ ਗੱਲਾਂ ਨੂੰ ਧਿਆਨ ਨਾਲ ਸੁਣਨਾ ਹੀ ਉਸਨੂੰ ਖੁਸ਼ ਕਰਨੇ ਦਾ ਸਭ ਤੋਂ ਸਰਲ ਮਾਰਗ ਹੈ। ਜਦੋਂ ਤੁਸੀਂ ਕਹਿੰਦੇ ਹੋ, ਮੈਂ ਤੈਨੂੰ ਸਮਝਣਾ ਚਾਹੁੰਦਾ ਹਾਂ, ਤਾਂ ਉਹ ਤੁਹਾਡੇ ਸ਼ਬਦਾਂ ਨਾਲ ਹੀ ਭਾਵਨਾਤਮਕ ਰੂਪ ਨਾਲ ਤੁਹਾਡੇ ਨਾਲ ਜੁੜ ਜਾਂਦੀ ਹੈ। ਇਸਤਰੀ ਚਾਹੁੰਦੀ ਹੈ ਕਿ ਉਸਦੀ ਪਸੰਦ ਤੇ ਫੈਸਲੇ ਦਾ ਸਨਮਾਨ ਹੋਵੇ। ਅਗਰ ਤੁਸੀਂ ਕਹਿੰਦੇ ਹੋ, ਤੇਰਾ ਸੁਝਾਅ ਮੈਨੂੰ ਸਹੀ ਦਿਸ਼ਾ ਦਿੰਦਾ ਹੈ, ਤਾਂ ਇਹ ਉਸਨੂੰ ਵਿਸ਼ੇਸ਼ ਤੇ ਮੂਲਵਾਨ ਮਹਿਸੂਸ ਕਰਵਾਉਂਦਾ ਹੈ। ਚਾਣਕਿਆ ਕਹਿੰਦੇ ਹਨ ਕਿ ਜੋ ਪੁਰਸ਼ ਇਸਤਰੀ ਦੇ ਸੁਪਨਿਆਂ ਨੂੰ ਸਨਮਾਨ ਦਿੰਦਾ ਹੈ, ਉਹੀ ਉਸਦਾ ਜੀਵਨ ਸਾਥੀ ਕਹਿਲਾਉਂਦਾ ਹੈ। ਜੇਕਰ ਤੁਸੀਂ ਕਹੋ, ਮੈਂ ਤੇਰੇ ਹਰ ਸੁਪਨੇ ਨੂੰ ਸੱਚ ਕਰਨ ਵਿੱਚ ਤੇਰਾ ਸਾਥੀ ਬਣਨਾ ਚਾਹੁੰਦਾ ਹਾਂ, ਤਾਂ ਇਹ ਉਸਦੇ ਅੰਦਰ ਅੱਗ ਜਲਾ ਦਿੰਦਾ ਹੈ ਜੋ ਰਿਸ਼ਤੇ ਨੂੰ ਅਟੁੱਟ ਬਣਾਉਂਦੀ ਹੈ। ਇਸਤਰੀ ਨੂੰ ਇਹ ਸੁਣਨਾ ਚੰਗਾ ਲੱਗਦਾ ਹੈ ਕਿ ਉਸ ਦੀ ਉਪਸਥਿਤੀ ਨਾਲ ਘਰ, ਪਰਿਵਾਰ ਤੇ ਜੀਵਨ ਪੂਰਨ ਹੈ। ਅਗਰ ਤੁਸੀਂ ਕਹਿੰਦੇ ਹੋ, ਤੇਰੀ ਵਜ੍ਹਾ ਨਾਲ ਮੇਰਾ ਜੀਵਨ ਸੰਤੁਲਿਤ ਤੇ ਸੁਖੀ ਹੈ, ਤਾਂ ਇਹ ਸ਼ਬਦ ਉਸਦੇ ਗੌਰਵ ਤੇ ਆਤਮ-ਸਨਮਾਨ ਨੂੰ ਨਵੀਂ ਉਚਾਈ ਦਿੰਦੇ ਹਨ।
ਚਾਣਕਿਆ ਨੀਤੀ ਕਹਿੰਦੀ ਹੈ ਕਿ ਇਸਤਰੀ ਦੇ ਦਿਲ ਨੂੰ ਜਿੱਤਣ ਦੇ ਲਈ ਸਭ ਤੋਂ ਵੱਡਾ ਹਥਿਆਰ ਨਿਰਸਵਾਰਥ ਪ੍ਰੇਮ ਹੈ। ਜੇਕਰ ਤੁਸੀਂ ਕਹੋ, ਮੈਂ ਤੇਰੇ ਤੋਂ ਕੁਝ ਨਹੀਂ ਚਾਹੁੰਦਾ, ਬਸ ਤੇਰਾ ਸਾਥ ਹੀ ਮੇਰਾ ਸਭ ਤੋਂ ਵੱਡਾ ਖਜ਼ਾਨਾ ਹੈ, ਤਾਂ ਇਹ ਵਾਕ ਕਿਸੇ ਵੀ ਇਸਤਰੀ ਦਾ ਮਨ ਪਿਘਲਾ ਸਕਦਾ ਹੈ। ਚਾਣਕਿਆ ਨੇ ਸਪਸ਼ਟ ਕਿਹਾ ਹੈ, ਇਸਤਰੀ ਦੇ ਮਨ ਨੂੰ ਜਿੱਤਣਾ ਕਠਿਨ ਨਹੀਂ, ਅਗਰ ਤੁਸੀਂ ਸੱਚੇ ਤੇ ਸਰਲ ਭਾਵਨਾ ਨਾਲ ਉਸ ਨਾਲ ਗੱਲ ਕਰੋ। ਤੇ ਧਨ ਤੇ ਰੂਪ ਦੀ ਤਾਕਤ ਜ਼ੀਰੋ ਹੈ, ਪਰ ਸ਼ਬਦ ਤੇ ਭਾਵ ਜੀਵਨ ਭਰ ਅਸਰ ਕਰਦੇ ਹਨ। ਯਾਦ ਰੱਖਣਾ, ਇਹ ਸੱਤ ਗੱਲਾਂ ਸਿਰਫ ਬੋਲਣਾ ਨਹੀਂ ਹੈ, ਇਹਨਾਂ ਨੂੰ ਜੀਵਨ ਤੇ ਆਪਣੇ ਵਿਵਹਾਰ ਵਿੱਚ ਉਤਾਰਨਾ ਹੀ ਅਸਲੀ ਨੀਤੀ ਹੈ। ਅਗਰ ਤੁਸੀਂ ਇਹਨਾਂ ਸਿਧਾਂਤਾਂ ਨੂੰ ਅਪਣਾਉਂਦੇ ਹੋ ਤਾਂ ਨਾ ਕੇਵਲ ਤੁਸੀਂ ਇਸਤਰੀ ਦਾ ਪਿਆਰ ਤੇ ਸਨਮਾਨ ਪਾਓਗੇ, ਬਲਕਿ ਜੀਵਨ ਵਿੱਚ ਸਫਲਤਾ ਵੀ ਨਿਸ਼ਚਿਤ ਰੂਪ ਨਾਲ ਹਾਸਿਲ ਕਰੋਗੇ। ਅਗਰ ਤੁਹਾਨੂੰ ਇਹ ਗਿਆਨਵਰਧਕ ਗੱਲਾਂ ਪਸੰਦ ਆਈਆਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।